ਦੁੱਖ ਨਹੀਂ ਜਾਏਗਾ, ਦੁੱਖ ਰਹੇਗਾ। ਪਹਿਲੀ ਸਚਾਈ ਪ੍ਰਗਟ ਹੋ ਗਈ। ਮੈਂ ਫਿਰ ਅਰਜ਼ ਕਰਾਂ, ਦੂਜੀ ਸਚਾਈ ਵੀ ਪ੍ਰਗਟ ਹੋ ਗਈ। ਇਹ ਮਿਟ ਸਕਦਾ ਹੈ, ਇਹ ਜਾ ਸਕਦਾ ਹੈ। ਔਰ ਤੀਸਰੀ ਸਚਾਈ ਇਹ ਮਿਟਾ ਦਿੱਤਾ ਹੈ। ਮਿਟਾਇਆ ਕੀ? ਇੱਕ ਛਿਨ ਦੇ ਚ। ਹੁਣ ਮੈਂ ਇਸ ਦੇ ਤੇ ਉਦਾਹਰਣ ਦੇ ਕੇ ਸਮਾਪਤੀ ਕਰਾਂ। ਇੱਕ ਕਮਰੇ 'ਚ 50 ਸਾਲ ਦਾ ਅੰਧੇਰਾ ਹੈ, ਦਰਵਾਜ਼ੇ ਬੰਦ, ਪਰਦੇ ਲੱਗੇ ਹੋਏ, ਕਦੀ ਇਸ ਕਮਰੇ ਨੂੰ ਖੋਲਿਆ ਹੀ ਨਹੀਂ ਗਿਆ, ਅੰਧੇਰਾ, 50 ਸਾਲ ਦਾ ਅੰਧੇਰਾ। ਤੇ ਹੁਣ ਕੋਈ ਤਾਰਕਿਕ ਇਹ ਆਖੇ, ਚੂੰਕਿ ਅੰਧੇਰੇ ਨੂੰ ਰਹਿੰਦਿਆਂ 50 ਸਾਲ ਹੋ ਗਏ ਨੇ ਇਸ ਕਮਰੇ 'ਚ, ਗੁੱਪ ਅੰਧੇਰਾ, ਤੇ ਇਹਨੂੰ ਕੱਢਣ ਲੱਗਿਆਂ ਵੀ 50 ਸਾਲ ਲੱਗਣਗੇ? ਨਹੀਂ, ਇੱਕ ਛਿਨ, ਇੱਕਦਮ, ਬਸ ਦੀਆ ਜਲਾਇਆ ਗਿਆ, ਅੰਧੇਰਾ। 50 ਸਾਲ ਦੇ ਹਨੇਰੇ ਨੂੰ ਮਿਟਾਉਣ ਵਾਸਤੇ 50 ਸਾਲ ਨਹੀਂ ਚਾਹੀਦੇ, ਇੱਕਦਮ। ਜਨਮਾਂ ਜਨਮਾਂਤਰਾਂ ਦੇ ਪਾਪਾਂ ਨੂੰ, ਅੰਧਕਾਰ ਨੂੰ, ਅਗਿਆਨ ਨੂੰ, ਮੁਸੀਬਤਾਂ ਨੂੰ, ਵਿਪਤਾਵਾਂ ਨੂੰ ਧੋਣ ਵਾਸਤੇ, ਮਿਟਾਉਣ ਵਾਸਤੇ ਅਨੰਤ ਜਨਮ ਨਹੀਂ ਚਾਹੀਦੇ, ਇੱਕਦਮ, ਇੱਕਦਮ। ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾ ਹੈ। ਲੱਖ ਮੜੀਆ ਕਰ ਇਕੱਠੇ, ਏਕ ਰਥੀਲੇ ਭਾਰ। ਲੱਖਾਂ ਮਣ ਲੱਕੜਾਂ ਇੱਕ ਚਿੰਗਾਰੀ ਨਾਲ ਜਲਾ ਕੇ ਭਸਮ ਕੀਤੀਆਂ ਜਾ ਸਕਦੀਆਂ ਨੇ। ਅਨੰਤ ਜਨਮਾਂ ਦੇ ਪਾਪ ਇੱਕ ਦਮ ਦੇ ਵਿੱਚ ਆ ਕੇ ਵਾਹਿਗੁਰੂ ਆਖਣ ਨਾਲ ਮਿਟਾਏ ਜਾ ਸਕਦੇ ਨੇ।